Audio Jungle.
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅੱਜ ਨੌਵੀਂ ਦਾ ਪਾਵਨ ਤਿਉਹਾਰ ਜਿੱਥੇ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ, ਉੱਥੇ ਹੀ ਟੀਮ ਮਾਲਵਾ ਤਸਵੀਰਾਂ ਤੁਹਾਨੂੰ ਗੁੱਗਾ ਮਾੜੀ ਭਵਾਨੀਗੜ੍ਹ ਦੀਆਂ ਦਿਖਾ ਰਹੀ ਹੈ, ਜਿੱਥੇ ਸਵੇਰ ਤੋਂ ਹੀ ਸੰਗਤਾਂ ਨੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ। ਉਸਾਰੀ ਚੱਲ ਰਹੀ ਹੈ ਤੇ ਉਸਾਰੀ ਦੇ ਲਈ ਦਾਨ ਦੀ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਹੈ। ਗੁੱਗਾ ਮਾੜੀ ਭਵਾਨੀਗੜ੍ਹ ਅਸੀਂ ਪਿਛਲੇ ਲੰਮੇ ਸਮੇਂ ਤੋਂ, ਹਾਲਾਂਕਿ ਬਚਪਨ ਤੋਂ ਹੀ ਇਹ ਦੇਖਦੇ ਆ ਰਹੇ ਹਾਂ ਕਿ ਇਸ ਨੂੰ ਹੁਣ ਦੇ ਸਮੇਂ ਤੋਂ ਪਹਿਲਾਂ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਸੀ। ਸ਼ਾਮ ਨੂੰ ਇੱਥੇ ਘੋਲ ਹੁੰਦੇ ਸੀ, ਕੁਸ਼ਤੀਆਂ ਹੁੰਦੀਆਂ ਸੀ, ਦੂਰੋਂ ਦੂਰੋਂ ਵੱਡੇ ਵੱਡੇ ਪਹਿਲਵਾਨ ਭਵਾਨੀਗੜ੍ਹ ਆ ਕੇ ਘੁਲਿਆ ਕਰਦੇ ਸੀ। ਸੋ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ। ਮਾਤਾ ਦੀਆਂ ਤਸਵੀਰਾਂ ਨੇ, ਮਹਾਮਾਈ ਕਾਲੀ ਦੀ ਤਸਵੀਰ ਨਜ਼ਰ ਆ ਰਹੀ ਹੈ। ਉਹਨਾਂ ਦੇ ਮੰਦਰ ਨੇ। ਲੋਕ ਸਵੇਰ ਤੋਂ ਹੀ ਇੱਥੇ ਮੱਥਾ ਟੇਕਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇੱਕ ਸਾਲ ਬਾਅਦ ਹਰ ਸਾਲ ਹੈ ਜਿਹੜੀ ਇਹ ਨੌਮੀ ਦਾ ਤਿਉਹਾਰ ਹੈ, ਇਹ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਗੁੱਗਾ ਮਾੜੀ ਦੇ ਅੰਦਰ ਦੀਆਂ ਦਿਖਾ ਰਹੇ ਹਾਂ, ਜਿੱਥੇ ਸੰਗਤਾਂ ਲੰਮੀਆਂ ਲੰਮੀਆਂ ਲਾਈਨਾਂ ਲਾ ਕੇ ਖੜੀਆਂ ਨੇ। ਲੰਮੀਆਂ ਲੰਮੀਆਂ ਲਾਈਨਾਂ ਦੇ ਅੰਦਰ ਲੋਕਾਂ ਦੇ ਹੱਥ 'ਚ ਡੋਲੂ ਨੇ, ਉਸ ਦੇ ਅੰਦਰ ਦੁੱਧ ਹੈ, ਕਣਕ ਹੈ, ਸੇਵੀਆਂ ਨੇ। ਸੋ ਮੱਥਾ ਟੇਕਿਆ ਜਾ ਰਿਹਾ। ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ, ਇੱਕ ਹੋਰ ਵੱਡੀ ਜਿਹੜੀ ਗੱਲ ਹੈ, ਸਮਾਜ ਦੇ ਹਰ ਵਰਗ ਦੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ, ਹਰ ਵਰਗ ਇੱਥੇ ਮੱਥਾ ਟੇਕ ਕੇ ਜਾਂਦਾ ਹੈ। ਨੌਮੀ ਦਾ ਤਿਉਹਾਰ ਹੈ ਜਿਹੜੇ ਸਾਰੇ ਵਰਗ ਇਕੱਠੇ ਹੋ ਕੇ ਮਨਾਉਂਦੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਸੰਗਤਾਂ ਧੂਣੇ ਤੇ ਮੱਥਾ ਟੇਕ ਰਹੀਆਂ ਨੇ ਧੂਣੇ ਤੇ, ਕਿਉਂਕਿ ਨਵਾਂ ਸਥਾਪਿਤ ਕੀਤਾ ਇਹ ਮੂਰਤੀਆਂ ਨੇ ਜਿਹੜੀਆਂ ਨਵੀਆਂ ਸਥਾਪਿਤ ਕੀਤੀਆਂ ਨੇ ਬੌਬੀ ਹੋਣਾ ਨੇ। ਇਹਨਾਂ ਨੇ ਦੱਸਿਆ ਕਿ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਉਸਾਰੀ ਦਾ ਕੰਮ ਚੱਲ ਰਿਹਾ ਹੈ। ਉਹਨਾਂ ਨੇ ਅਪੀਲ ਕੀਤੀ ਹੈ ਕਿ ਸ਼ਹਿਰ ਨਿਵਾਸੀ ਜਿੱਥੇ ਹੋਰ ਧਾਰਮਿਕ ਸਥਾਨਾਂ ਤੇ ਦਾਨ ਕਰਦੇ ਨੇ, ਉੱਥੇ ਇਸ ਸਥਾਨ ਲਈ ਵੀ ਜਿਹੜਾ ਦਾਨ ਹੈ ਉਹ ਕੀਤਾ ਜਾਵੇ। ਉਹਨਾਂ ਨੇ ਦਾਨ ਦੀ ਅਪੀਲ ਕੀਤੀ ਹੈ ਕਿਉਂਕਿ ਉਸਾਰੀ ਚੱਲ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਵੇਰ ਤੋਂ ਹੀ ਇੱਥੇ ਨਮਸਕਾਰ ਕਰਨ ਪਹੁੰਚ ਗਈਆਂ ਨੇ ਤੇ ਇਹ ਜਾਣਕਾਰੀ ਮਿਲੀ ਹੈ ਕਿ ਸ਼ਾਮ ਤੱਕ ਹੈ ਜਿਹੜਾ ਇਹ ਨੌਮੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾਊਗਾ, ਦਿਨੇ ਲੰਗਰ ਵੀ ਚੱਲਣੇ ਨੇ। ਹਾਲਾਂਕਿ ਇਹਦੇ ਨਾਲ ਇਹ ਪ੍ਰਾਚੀਨ ਸ਼ਿਵ ਮੰਦਿਰ ਹੈ, ਉੱਥੇ ਵੀ ਜਿਹੜੇ ਲੰਗਰ ਨੇ, ਭੰਡਾਰੇ ਨੇ, ਉਹ ਚੱਲ ਰਹੇ ਨੇ। ਬੀਤੇ ਕਈ ਦਿਨਾਂ ਤੋਂ ਉੱਥੇ ਵੀ ਜਿਹੜਾ ਕਥਾ ਦਾ ਪ੍ਰਵਾਹ ਹੋ ਰਿਹਾ ਹੈ। ਸੋ ਬਿਲਕੁਲ ਨਾਲ ਗੁੱਗਾ ਮਾੜੀ ਸਥਾਪਿਤ ਹੈ ਪਿਛਲੇ ਲੰਮੇ ਸਮੇਂ ਤੋਂ, ਤੇ ਲੰਮੇ ਸਮੇਂ ਤੋਂ ਹੀ ਸ਼ਹਿਰ ਨਿਵਾਸੀ ਨੇ ਜਿਹੜੇ ਇੱਥੇ ਨਮਸਕਾਰ ਕਰਦੇ ਨੇ। ਨੌਮੀ ਦਾ ਜਿਹੜਾ ਤਿਉਹਾਰ ਹੈ, ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਆਜੋ।
ਇਹਦੇ ਬਾਰੇ ਚਾਨਣਾ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਮੀਡੀਆ ਤੇ, ਜਿਨ੍ਹਾਂ ਨੇ ਇਸ ਗੱਲ ਨੂੰ ਅੱਗੇ ਲੋਕਾਂ ਨੂੰ ਚਾਨਣਾ ਕਰਨ ਵਾਸਤੇ ਸਾਨੂੰ ਮੌਕਾ ਦਿੱਤਾ, ਤਾਂ ਕਿ ਜੇ ਪਤਾ ਲੱਗੇਗਾ। ਅਸੀਂ ਉਰੇ ਲੰਬੇ ਸਮੇਂ ਤੋਂ ਸੇਵਾ ਕਰਦੇ ਹਾਂ, ਹਰ ਵਾਰੀ ਅਸੀਂ ਹਰ ਸਾਲ ਆਉਂਦੇ ਹਾਂ, ਉਰੇ ਦਾਨ ਮੰਗਦੇ ਹਾਂ ਵੀ ਇਹਦੀ ਉਸਾਰੀ ਵਾਸਤੇ। ਇਹ ਉਸਾਰੀ ਵਾਸਤੇ ਦਾਨ ਤਾਂ ਮੰਗਦੇ, ਇਹ ਹੈਗਾ ਨਗਰ ਖੇੜਾ ਭਵਾਨੀਗੜ੍ਹ ਦਾ। ਇਹਨੂੰ ਇਕੱਲਾ ਭਵਾਨੀਗੜ੍ਹ ਨਹੀਂ ਮੰਨਦਾ ਜੀ, ਇਹਨੂੰ ਆਲੋਵਰਖ ਤੋਂ, ਮਾਝੀ ਤੋਂ, ਉਹ ਪਿੰਡ ਵੀ ਆਉਂਦੇ ਨੇ ਉਰੇ, ਉਹ ਵੀ ਉਰੇ ਆ ਕੇ ਆਪਦੀ ਇੱਛਾ ਪੂਰੀ ਕਰਦੇ ਨੇ। ਸਾਡਾ ਨਗਰ ਖੇੜਾ ਹੈ, ਉਰੇ ਕੋਈ ਹਿੰਦੂ, ਕੋਈ ਮੁਸਲਮਾਨ, ਸਾਡੇ ਦੇਸ਼ 'ਚ ਕੋਈ ਨਹੀਂ, ਹਰ ਇੱਕ ਸਾਡਾ ਭੈਣ ਭਾਈ ਉਰੇ ਆਉਂਦਾ ਹੈ, ਜਿੰਨੀ ਕੁ ਸਰਦੀ ਸੇਵਾ ਕਰਦਾ ਹੈ। ਪਰ ਮੈਨੂੰ ਇੱਕ ਦੁੱਖ ਥੋੜ੍ਹਾ ਜਿਹਾ ਜ਼ਰੂਰ ਹੈ, ਮੈਂ ਹੋਰ ਥਾਂ ਬਹੁਤ ਨਗਰ ਦੇਖਿਆ, ਗੁੱਗਾ ਮਾੜੀਆਂ ਬੜੀਆਂ ਬੜੀਆਂ ਨੇ, ਪਰ ਜਿੰਨੇ ਚਿਰ ਤੋਂ ਅਸੀਂ ਦਾਨ ਮੰਗਦੇ, ਸਾਨੂੰ ਦਾਨ ਨਹੀਂ ਦਿੰਦੇ ਲੋਕ। ਇਹ ਸਾਡੇ 'ਚ ਘਾਟ ਹੈ, ਕਿਉਂਕਿ ਜਿਵੇਂ ਅਸੀਂ ਆਪਦਾ ਘਰ ਸਮਾਰਦੇ ਹਾਂ, ਇਹ ਸਾਡਾ ਮੁੱਢੜਾ ਘਰ ਹੈ, ਸਾਡੇ ਪੁਰਖੀ ਜਗ੍ਹਾ ਹੈ ਗੁੱਗਾ ਜਾਹਰ ਪੀਰ, ਜੋ ਜਿਉਂਦੇ ਸਮਾਏ ਨੇ। ਔਰ ਇਹ ਗੋਰਖਨਾਥ ਮਹਾਰਾਜ ਜੀ ਦੇ ਚੇਲੇ ਨੇ। ਔਰ ਗੋਰਖਨਾਥ ਮਹਾਰਾਜ ਜੀ ਦਾ ਇੱਕ ਗੁਰ ਭਾਈ ਮਸੰਦਰਨਾਥ, ਔਗੜਨਾਥ ਦਾਨੀ, ਆਹ ਜਿਹੜੇ ਬੈਠੇ ਨੇ, ਦੇਖੋ ਸਾਰੇ ਜਿਹੜੇ ਬੈਠੇ ਨੇ, ਇਹ ਸਾਰੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਉਰੇ ਆਏ ਨੇ। ਔਰ ਕਹਿੰਦੇ ਜੋ ਵੀ ਉਰੇ ਮੰਗਦਾ ਹੈ, ਉਹ ਹਰ ਇੱਕ ਇੱਥੇ ਪੂਰਾ ਹੁੰਦੀ ਹੈ, ਸੁੱਖ ਪੂਰੀ ਹੁੰਦੀ ਹੈ। ਕਹਿੰਦੇ ਜੈਸੀ ਆਸ ਜੈਸੀ ਮੁਰਾਦ। ਮੈਂ ਸ਼ਹਿਰ ਨੂੰ ਬੇਨਤੀ ਕਰੂੰਗਾ ਵੀ ਅਸੀਂ ਵੀ ਤੇ ਇੱਕ ਦਿਹਾੜੀਦਾਰ ਬੰਦੇ, ਅਸੀਂ ਕਿਹੜਾ ਕੋਈ ਰੋਜ਼ ਦਿਹਾੜੀ ਲੈਣੀ ਹੈ। ਇਹ ਵੀ ਸਮਾਂ ਕੱਢਦੇ ਨੇ, ਰੋਜ਼ ਫਿਰਦੇ ਨੇ, ਨਿਸ਼ਾਨ ਲਈ ਫਿਰਦੇ ਨੇ। ਇਹ ਤਾਂ ਲਈ ਫਿਰਦੇ ਨੇ ਕਿ ਸਾਡੇ ਜੋ ਪੰਜਾਬ ਦੀ ਪਰੰਪਰਾ, ਭਾਰਤ ਦੀ ਪਰੰਪਰਾ ਹੈ, ਅਗਰ ਸਾਨੂੰ ਇਹਨਾਂ ਬਾਰੇ ਜਾਣਕਾਰੀ ਹੋਊਗੀ ਤਾਂ ਸਾਡੇ ਜਿਹੜਾ ਨਸ਼ਾ ਹੈ ਜੋ ਅੱਜ ਵੱਧ ਰਿਹਾ ਹੈ, ਉਹ ਤੋਂ ਲੋਕ ਦੂਰ ਵੀ ਹੋਣਗੇ। ਜੋ ਅਸੀਂ ਕਿਸੇ ਨੂੰ ਮਾੜੀ ਜਿਹੀ ਕੋਈ ਗੱਲ ਕਹਿੰਦੇ ਹਾਂ, ਬੰਦਾ ਭੜਕ ਜਾਂਦਾ ਹੈ, ਹਰੇਕ ਟੈਨਸ਼ਨ ਦੇ ਵਿੱਚ ਹੈ।
ਅੱਛਾ ਬਾਬਾ ਜੀ, ਅੰਦਰ ਮੈਂ ਇੱਕ ਮੂਰਤੀ ਦੇਖ ਰਿਹਾ ਸੀ, ਕਿਹਨਾਂ ਦੀ ਮੂਰਤੀ ਹੈ ਜਿਹੜੀ ਇੱਧਰ ਬਾਹਰ ਸਥਾਪਿਤ ਕੀਤੀ ਹੈ?
ਉਹ ਗੋਰਖਨਾਥ ਦੀ ਮੂਰਤੀ ਹੈ ਜੀ, ਗੋਰਖਨਾਥ ਭਗਵਾਨ ਹੈ। ਉਹਨਾਂ ਨੇ ਗੁੱਗੇ ਦੀ ਮਾਂ ਹੈ ਜੋ, ਉਹਨਾਂ ਨੂੰ ਵਰਦਾਨ ਦਿੱਤੇ।
ਅੱਛਾ ਬਾਬਾ ਜੀ, ਦੱਸ ਸਕਦੇ ਹੋ ਕਿ ਅੱਜ ਇਹ ਦਿਨ ਹੈ ਜਿਹੜਾ ਗੁੱਗਾ ਜੀ ਦਾ, ਉਹ ਕਿਉਂ ਮਨਾਇਆ ਜਾਂਦਾ ਹੈ?
ਇਹ ਗੁੱਗਾ ਮਾੜੀ ਦਾ ਜਿਹੜਾ ਦਿਨ ਹੈ ਜਿਹੜਾ, ਇਹ ਅੱਜ ਨੌਮੀ ਹੈ ਜੀ। ਜਿੰਨੀ ਕਿ ਮੈਨੂੰ ਜਾਣਕਾਰੀ ਨੌਮੀ ਹੈ। ਅਸੀਂ ਬਚਪਨ ਤੋਂ ਉਰੇ ਆਉਂਦੇ, ਹੁਣ ਤਾਂ ਜਿਉਂ ਜਿਉਂ ਅੱਗੋਂ ਮਤਲਬ ਕਿ ਦੁਨੀਆ ਵਧੀ ਜਾਂਦੀ ਹੈ, ਅੱਗੇ ਤਾਂ ਉਰੇ ਘੋਲ ਹੁੰਦੇ ਸੀ ਹਰ ਸਾਲ, ਹੁੰਦੇ ਸੀ ਟਰੱਕ, ਤੁਸੀਂ ਵੀ ਦੇਖੇ ਨੇ। ਹੁਣ ਜਿਹੜੇ ਸਾਡੇ ਲੋਕ ਨੇ, ਉਹ ਸਾਨੂੰ ਪਛਾੜੀ ਹੋ ਰਹੀ ਹੈ ਕਿ ਉਹ ਸਾਨੂੰ ਇਤਿਹਾਸ ਨਹੀਂ ਦੱਸਦੇ। ਜੇ ਸਾਨੂੰ ਇਤਿਹਾਸ ਦਾ ਪਤਾ ਹੋਊ ਤਾਂ ਹੀ ਸਾਨੂੰ ਪਤਾ ਲੱਗੂ ਨਾ। ਦਵਾਈ ਦਵਾਈ ਕਰਦੇ ਜੇ ਖਾਵਾਂਗੇ ਅਸਰ ਹੋਊ। ਇਹ ਨੌਮੀ ਤਾਂ ਮਨਾਈ ਜਾਂਦੀ ਹੈ ਕਿ ਉਰੇ ਗੁੱਗਾ ਜਾਹਰ ਪੀਰ ਹੈ ਜਿਹੜਾ, ਉਹਨਾਂ ਨੇ ਪਹਿਲਾਂ ਤਾਂ ਜਿਹੜੇ ਗਊਆਂ ਦੀ ਵੱਢ ਟੁੱਕ ਹੁੰਦੀ ਸੀ, ਉਹਨਾਂ ਦੀ ਮਦਦ ਕਰੀ, ਗਰੀਬ ਦੀ ਮਦਦ ਕਰਦੇ ਸੀ। ਉਹਨਾਂ ਨੇ ਵਾਹਿਗੁਰੂ ਦੀ ਕਿਰਪਾ ਦੀ, ਪਰਮਾਤਮਾ ਦੀ ਕਿਰਪਾ, ਉਹ ਜਿਉਂਦੇ ਸਮਾਏ ਸੀ ਧਰਤੀ ਦੇ ਵਿੱਚ, ਰਾਜਸਥਾਨ ਦੇ ਵਿੱਚ ਗੁੱਗਾ ਮਾੜੀ। ਉੱਥੇ ਪੂਰੀ ਦੁਨੀਆ ਜਿਹੜੀ ਜਾਂਦੀ ਹੈ, ਟਰੱਕਾਂ ਟਰੱਕ ਭਰ ਕੇ ਜਾਂਦੇ ਨੇ। ਉਸੇ ਤਰ੍ਹਾਂ ਸਾਡੇ ਜਿਹੜੇ ਨਗਰ ਨਗਰ ਉਰੇ ਇੱਟਾਂ ਲਿਆ ਕੇ ਬਣਾਇਆ ਹੋਇਆ ਹੈ, ਉਹ ਸਮਝੋ ਜਿਹੋ ਜਿਹਾ ਅਸੀਂ ਰਾਜਸਥਾਨ ਬਾਗੇ, ਜਿਹੋ ਜਿਹਾ ਉਰੇ ਬਾਗੇ। ਗੁੱਗਾ ਜਾਹਰ ਪੀਰ ਦੀ ਯਾਦ ਨੂੰ ਸਮਰਪਿਤ ਹੈ, ਗੋਰਖਨਾਥ ਦੀ ਯਾਦ ਨੂੰ ਸਮਰਪਿਤ ਹੈ। ਔਰ ਸਾਡਾ ਇੱਕ ਮਕਸਦ ਵੀ ਹੈ ਇਹ, ਕਿਉਂਕਿ ਸਾਡਾ ਭਾਈਚਾਰਾ ਜਿਹੜਾ ਪਹਿਲਵਾਨ ਹੈ, ਉਹ ਤਾਂ ਕੁਸ਼ਤੀ ਬਣਾਈ ਸੀ ਕਿ ਲੋਕ ਨਸ਼ਿਆਂ ਤੋਂ ਬਚੇ ਰਹਿਣ। ਹੁਣ ਅਸੀਂ ਕੁਸ਼ਤੀ ਛੱਡਤੀ, ਪਹਿਲਵਾਨੀ ਛੱਡਤੀ, ਅਸੀਂ ਜਾ ਕੇ ਜਿੰਮਾਂ ਲਾਈ ਜਾਂਦੇ ਹਾਂ, ਖੇਤੀ ਛੱਡਤੀ, ਵਾਤਾਵਰਨ ਖਰਾਬ ਕਰਤਾ। ਇਹਦੇ ਲਈ ਜੇ ਅਸੀਂ ਇਹਨਾਂ ਦਾ ਇਤਿਹਾਸ ਪੜ੍ਹਾਂਗੇ, ਉਹਦੇ ਵਿੱਚ ਵਾਤਾਵਰਨ ਬਾਰੇ, ਮਾਂ ਬਾਪ ਦੀ ਇੱਜ਼ਤ ਕਰਨ ਬਾਰੇ, ਭਾਈਚਾਰਕ ਸਾਂਝ ਬਾਰੇ। ਰਾਤ ਜਗ੍ਹਾ ਹੁੰਦੀ ਹੈ, ਅੱਗੇ ਉਰੇ ਰਾਤ ਜਗ੍ਹਾ ਵੀ ਹੁੰਦੀ ਤੇ ਹੁਣ ਰਾਤ ਜਗ੍ਹਾ ਨਹੀਂ ਹੁੰਦੀ। ਕਿਉਂ ਅੱਗੇ ਉਰੇ ਰਾਤ ਨੂੰ ਸਮਈਏ ਆਉਂਦੇ ਸੀ, ਉਹ ਕਹਾਣੀ ਸੁਣਾਉਂਦੇ ਸੀ ਗੁੱਗਾ ਦੀ। ਇਹ ਤਾਂ ਬਹੁਤ ਵੱਡਾ ਇਤਿਹਾਸ ਹੈ ਜੀ, ਜੇ ਤੁਸੀਂ ਸੁਣੋਗੇ ਤਾਂ ਸਾਨੂੰ ਬਹੁਤ ਬੜੀ ਜਾਣਕਾਰੀ ਹੁੰਦੀ ਹੈ। ਇਸ ਲਈ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਸੰਗਤੋ, ਆਪਣੇ ਪੰਜਾਬ ਨੂੰ ਸਾਂਭੋ, ਵਿਰਸੇ ਨੂੰ। ਉਰੇ ਸੇਵੀਆਂ, ਪਤਾਸੇ, ਕੱਚੀ ਲੱਸੀ ਲੈ ਕੇ ਆਉਂਦੇ, ਕਣਕ ਲੈ ਕੇ ਆਉਂਦੇ ਨੇ। ਔਰ ਇੱਕ ਮੈਂ ਹੋਰ ਬੇਨਤੀ ਕਰਦਾ, ਜਿਵੇਂ ਕਿਸੇ ਦੇ ਮਾਈ ਨਿਕਲ ਜਾਂਦੀ ਹੈ, ਹੋਰ ਵੀ ਗ੍ਰਹਿਣ ਹੁੰਦੇ ਨੇ, ਉਰੇ ਹਰੇਕ ਵਾਰ ਨੂੰ ਜੇ ਕੱਚੀ ਲੱਸੀ ਉਰੇ ਲੈ ਕੇ ਆਵੇ, ਇੱਕ ਨਾਲ ਸਾਡੇ ਉਰੇ ਮਾਤਾ ਰਾਣੀ ਨੇ, ਉੱਥੇ ਵੀ ਹੈ, ਨਾਲ ਸਾਡੇ ਇੱਧਰ ਕਾਲੀ ਮਾਤਾ ਉਰੇ ਸੋਖੀ ਜੀ ਸੇਵਾ ਕਰਦੇ ਨੇ। ਆਹ ਦੇਖੋ ਨਾਲ ਸਥਾਨ ਹੈ, ਉਰੇ ਚੜ੍ਹਾਵੇ, ਕੋਈ ਦੁੱਖ ਨਹੀਂ ਲੱਗਦਾ ਜੀ। ਇਹ ਮੇਰੀ ਆਪਣੀ ਮੰਨਣੀ ਹੈ, ਮੈਂ ਆਉਣਾ, ਕੋਈ ਤਕਲੀਫ ਨਹੀਂ। ਬਹੁਤ ਬਹੁਤ।
ਕਿੰਨੇ ਵਜੇ ਤੱਕ ਹੈ ਜਿਹੜਾ ਚੱਲਣਾ? ਸੰਗਤ ਕਿੰਨੇ ਕੁ ਵਜੇ ਤੱਕ ਆਉਂਦੀ ਰਹੀ?
ਇਹ ਉਰੇ 7 ਵਜੇ ਤੱਕ ਚੱਲੂ ਸੰਗਤ ਜੀ। ਅੱਜ ਇਕੱਠ ਥੋੜ੍ਹਾ ਤਾਂ ਘੱਟ ਆ, ਰਾਤ ਮੀਂਹ ਪਿਆ ਤੇ ਜਨਮ ਅਸ਼ਟਮੀ, ਦੇਖੋ ਸਭ ਨੂੰ ਜਨਮ ਅਸ਼ਟਮੀ ਦੀਆਂ ਵਧਾਈਆਂ। ਰਾਤ ਕੁਦਰਤ ਨੇ ਮੀਂਹ ਪਾਇਆ, ਦੇਖੋ ਪਵਨ ਗੁਰੂ ਪਾਣੀ ਪਿਤਾ। ਸਭ ਨੂੰ ਜਨਮ ਅਸ਼ਟਮੀ ਦੀਆਂ ਵਧਾਈਆਂ। ਦੇਖੋ ਰਾਤ ਜਨਮ ਅਸ਼ਟਮੀ ਬੜੀ ਧੂਮ ਧਾਮ ਨਾਲ ਮਨਾਈ ਹੈ, ਸਾਡਾ ਸ਼ਹਿਰ ਨਗਰ ਬੜੀ ਖੁਸ਼ੀ ਨਾਲ ਕੰਮ ਨਿਭਾ ਰਿਹਾ ਜੀ।
ਮੈਂ ਜੀ ਹਾਂਜੀ, ਸਵਰਨ ਸਿੰਘ ਬੋਬੀ ਹੈ ਜੀ।
ਤੁਹਾਡਾ ਨਾਮ ਜੀ? ਬੋਬੀ ਜੀ, ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਗੁੱਗਾ ਮਾੜੀ ਤੇ, ਤੇ ਅੱਜ ਇੱਥੇ ਜਿਹੜਾ ਦਿਹਾੜਾ ਹੈ ਉਹ ਮਨਾਇਆ ਜਾ ਰਿਹਾ ਹੈ, ਕੀ ਕਹੋਗੇ?
ਸਰ, ਅਸੀਂ ਤੀਜੀ ਪੀੜ੍ਹੀ ਚੱਲ ਰਹੀ ਹੈ ਜੀ ਮੇਰੀ। ਅਸੀਂ ਮਤਲਬ ਕਿ ਆਏ ਸਾਲ ਭੰਡਾਰਾ ਕਰਾਉਂਦੇ ਜੀ ਬਾਬਾ ਜੀ ਦਾ, ਤੇ ਉਰੇ ਸਾਰੀ ਸੰਗਤ ਦੇ ਸਹਿਯੋਗ ਨਾਲ ਜੀ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਜੀ ਇਹ।
ਜੀ, ਇਹ ਗੁੱਗਾ ਜੀ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਇਹ ਜਿਨ੍ਹਾਂ ਦਾ ਇਹ ਦਿਹਾੜਾ ਮਨਾਇਆ ਜਾਂਦਾ ਹੈ।
ਇਹ ਗੁੱਗਾ ਜੀ ਨੇ ਰਾਜਸਥਾਨ ਚ ਨੇ ਜੀ ਬਾਬਾ ਜੀ, ਇਹ ਜਿਉਂਦੇ ਧਰਤੀ 'ਚ ਸਮਾਏ ਹੋਏ ਨੇ ਜੀ। ਤੇ ਉੱਥੇ ਵੀ ਇਹਨੂੰ ਚਾਰੇ ਖੁੰਟਾਂ ਮੰਨਦੀਆਂ ਨੇ ਜੀ।
ਤੇ ਇੱਥੇ ਵੀ ਅਸੀਂ ਦੇਖਦੇ ਹਾਂ ਵੀ ਹਰ ਧਰਮ ਦਾ ਬੰਦਾ ਜਿਹੜਾ ਅੱਜ ਮੱਥਾ ਟੇਕਣ ਆ ਰਿਹਾ। ਜੀ ਜੀ।
ਇਹ ਸਾਰੇ ਮਤਲਬ ਕਿ ਸਾਰੇ ਧਰਮ ਮੰਨਦੇ ਨੇ ਜੀ ਬਾਬਾ ਜੀ ਨੂੰ।
ਕਾਹਦਾ ਕਾਹਦਾ ਮੱਥਾ ਟੇਕਿਆ ਜਾ ਰਿਹਾ? ਅਸੀਂ ਦੇਖਦੇ ਹਾਂ ਵੀ ਦੁੱਧ ਵੀ ਹੈ ਤੇ ਕਣਕ ਵੀ ਹੈ ਕਈਆਂ ਕੋਲ।
ਇਹ ਕਣਕ ਹੋ ਗਈ ਜੀ, ਸੇਵੀਆਂ ਹੋ ਗਈਆਂ ਜੀ, ਮਿੱਠਾ, ਸ਼ੱਕਰ ਜੀ, ਇਸ ਦੇ ਮੱਥਾ ਟੇਕਦੇ ਜੀ, ਕੱਚੀ ਲੱਸੀ ਹੋ ਗਈ ਜੀ।
ਇਹ ਕਿੰਨੇ ਵਜੇ ਤੱਕ ਜਿਹੜਾ ਚੱਲਣਾ ਪ੍ਰੋਗਰਾਮ?
ਇਹ ਸ਼ਾਮ ਦੇ ਮਤਲਬ ਕਿ ਵੀ 6-7 ਵਜੇ ਚੱਲੂਗਾ ਜੀ।
ਜੀ।
ਹਾਂਜੀ ਹਾਂ।
ਕਿੰਨੀ ਕੁ ਸੰਗਤ ਹੈ ਜਿਹੜੀ ਮੱਥਾ ਟੇਕ ਜਾਂਦੀ ਹੈ?
ਇਹ ਤਾਂ ਸਾਰੀ ਸ਼ਹਿਰ ਆਉਂਦਾ ਜੀ ਆਪਣੇ।
ਜੀ।
ਨਗਰ ਖੇੜਾ ਸਾਰੇ ਹੀ ਆਉਂਦਾ ਜੀ ਆਪਣੇ।
ਜੀ ਜੀ, ਅਸੀਂ ਦੇਖ ਰਹੇ ਹਾਂ ਕਿ ਉਸਾਰੀ ਨਵੀਂ ਹੋ ਰਹੀ ਹੈ।
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ?
ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਮਤਲਬ ਕਿ ਵੀ ਇਹ ਸਾਰਾ ਸਿਸਟਮ ਚੱਲ ਰਿਹਾ ਜੀ ਇਹ। ਅਸੀਂ ਸ਼ਹਿਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੂੰ ਮਤਲਬ ਕਿ ਵੀ ਸਾਨੂੰ ਸ਼ਹਿਰ ਸਹਿਯੋਗ ਦੇ ਰਿਹਾ ਜੀ।
ਜੀ, thank you ਜੀ।
ਅੱਜ ਆਪਾਂ ਇੱਕ ਬਹੁਤ ਹੀ ਮਹਾਨ ਆਪਣੇ ਗੁੱਗਾ ਪੀਰ ਜੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਗਊਆਂ ਛਡਾਈਆਂ, ਹੋਰ ਧਰਮ ਦੇ ਕੰਮ ਕੀਤੇ ਔਰ ਆਪਣੀ ਪੀਰੀ ਪਾਈ ਹੈ। ਅੱਜ ਆਪਾਂ ਸਾਰੀ ਸੰਗਤ ਵਡਭਾਗੇ ਹਾਂ, ਇਹਨਾਂ ਪੀਰਾਂ ਦੇ ਜੋ ਆਪਾਂ ਸਥਾਨਾਂ ਤੇ ਆ ਕੇ ਨਤਮਸਤਕ ਹੁੰਦੇ ਹਾਂ। ਇਸ ਦੇ ਵਿੱਚ ਇੱਕ ਉਪਦੇਸ਼ ਵੀ ਮਿਲਦਾ ਹੈ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਓ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਗੱਲ ਬੜੀ ਸਪਸ਼ਟ ਹੈ ਵੀ ਸਾਰੇ ਹੀ ਆਪਣੇ ਹਨ, ਬਾਹਰ ਦਾ ਕੋਈ ਨਹੀਂ ਹੈਗਾ। ਉਸ ਪਰਮੇਸ਼ਰ ਦਾ ਜੋ ਅੰਸ਼ ਹੈ, ਉਹ ਇੱਕ ਇਨਸਾਨ ਹੈ। ਸੋ ਅੱਜ ਆਪਾਂ ਬੜੇ ਹੀ ਗੁੱਗਾ ਪੀਰ ਜੀ ਦੇ ਸਥਾਨ ਦੇ ਉੱਤੇ ਜੋ ਉਹਨਾਂ ਦਾ ਇਤਿਹਾਸਕ ਇਹ ਦਿਹਾੜਾ ਮਨਾਉਂਦੇ ਹਾਂ, ਇਹਦੇ ਵਿੱਚ ਸਾਰੇ ਹੀ ਵਡਭਾਗੇ ਹੋ ਜਾਂਦੇ ਹਾਂ ਔਰ ਅਸੀਂ ਜਿਹੜੀਆਂ ਮਾੜੀਆਂ ਕੁਰੀਤੀਆਂ ਹੈ, ਉਹਨਾਂ ਤੋਂ ਦੂਰ ਜਾਣ ਦਾ ਪ੍ਰਣ ਕਰਦੇ ਹਾਂ ਪੀਰਾਂ ਦੇ ਸਥਾਨਾਂ ਤੇ ਜਾ ਕੇ। ਤੇ ਸਾਨੂੰ ਪੀਰ ਜੀ ਆਪਣੀ ਇੱਕ ਸਤਬੁੱਧੀ, ਸਮਾਜਿਕ ਬਰਾਬਰਤਾ ਬਖਸ਼ਣ ਔਰ ਸਾਰੇ ਧਰਮਾਂ ਦਾ ਸਤਿਕਾਰ ਜੋ ਹੈ ਇੱਕ ਬਰਾਬਰਤਾਈ ਦਾ ਪ੍ਰਤੀਕ ਹੈ। ਮੈਂ ਬੇਨਤੀ ਕਰਦਾ ਹਾਂ, ਇਸ ਭਵਾਨੀਗੜ੍ਹ ਨਹਿਰ ਸ਼ੱਗਰ ਦੇ ਵਿੱਚ, ਇਸ ਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਆਏ, ਗੁੱਗਾ ਪੀਰ ਜੀ ਦਾ ਵੀ ਸਥਾਨ ਹੈ, ਬੜਾ ਹੀ ਸ਼ਾਂਤ, ਪੀਸਫੁਲ ਔਰ ਧਾਰਮਿਕ ਜੋ ਇਲਾਕਾ ਹੈ। ਸੋ ਮੈਂ ਬੇਨਤੀ ਕਰਦਾ ਹਾਂ, ਵੱਧ ਤੋਂ ਵੱਧ ਭਾਈ, ਕਲਯੁਗ ਦਾ ਸਮਾਂ ਹੈ, ਆਪਾਂ ਨੂੰ ਪੀਰਾਂ ਫਕੀਰਾਂ ਦਾ, ਧਰਮ ਦਾ ਸਹਾਰਾ ਲੈ ਕੇ ਜ਼ਿੰਦਗੀ ਨੂੰ ਬੜੇ ਹੀ ਸੁਚੱਜੇ, ਸਾਫ਼ ਸੁਥਰੇ ਢੰਗ ਦੇ ਨਾਲ ਜੀਆ ਜਾ ਸਕਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਬੇਨਤੀ ਕਰਦਾ ਹਾਂ, ਜੋ ਨੌਜਵਾਨੀ ਹੈ, ਗੁਰੂਆਂ ਪੀਰਾਂ ਦੇ ਲੜ ਲੱਗ ਕੇ ਨਸ਼ੇ ਔਰ ਹਰ ਤਰ੍ਹਾਂ ਦੇ ਮਾੜੀ ਜੋ ਕੁਰੀਤੀ ਹੈ, ਉਸ ਨੂੰ ਤਿਆਗ ਦੇਣਾ ਚਾਹੀਦਾ ਹੈ। ਇੱਕ ਸਮਾਜ ਨੂੰ ਬਹੁਤ ਹੀ ਸੇਧ ਸਿਰਜਣਾ ਮਿਲਦੀ ਹੈ। ਦੇਖੋ, ਪੀਰ ਜੀ ਨੇ ਕਿੱਡੀ ਕੁਰਬਾਨੀ ਕੀਤੀ ਹੈ, ਧਰਮ ਦੇ ਜੰਗ ਕਰੇ, ਗਊਆਂ ਛਡਾਈਆਂ, ਪੁਕਾਰ ਸੁਣੀ ਗਊ ਮਾਤਾ ਦੀ, ਪੀਰ ਜੀ ਪ੍ਰਗਟ ਹੋਏ ਹੈ। ਫਿਰ ਆਪ ਜੀ ਨੂੰ ਪਤਾ ਹੀ ਹੈ ਸਾਰਾ ਇਤਿਹਾਸ, ਫਿਰ ਕਿੰਨਾ ਜੰਗ ਯੁੱਧ ਕਰਕੇ ਇਸ ਸਥਾਨ ਦੇ ਉੱਤੇ ਪੀਰ ਜੀ ਨੇ ਆਪਣਾ ਜੋ ਹੈ ਆਪਣਾ ਮੁਕਾਮ ਮਿਲਿਆ ਹੈ, ਦਰਗਾਹੀ ਪੀਰ ਹਨ। ਸੋ ਮੈਂ ਸਭ ਨੂੰ ਭਾਈ ਬੇਨਤੀ ਕਰਦਾ ਹਾਂ, ਇਸ ਤਰ੍ਹਾਂ ਦੇ ਦਿਹਾੜੇ ਸਾਨੂੰ ਰਲ ਮਿਲ ਕੇ ਬੜੇ ਉਤਸ਼ਾਹ ਦੇ ਨਾਲ ਮਨਾਉਣੇ ਚਾਹੀਦੇ ਹਨ, ਤਾਂ ਜੋ ਧਰਮ ਦਾ ਪ੍ਰਸਾਰ ਪ੍ਰਚਾਰ ਹੋ ਸਕੇ ਜੀ। ਔਰ ਕਿੰਨਾ ਹੀ ਗਰੀਬ ਜਨਤਾ ਇੱਥੇ ਆ ਕੇ ਆਪਣੀ ਜ਼ਿੰਦਗੀ ਦਾ ਜੋ ਹੈ ਕਿ ਇੱਕ ਥੋੜ੍ਹਾ ਬਹੁਤ ਰੁਜ਼ਗਾਰ ਵੀ ਹੋ ਜਾਂਦਾ। ਚਲੋ ਠੀਕ ਹੈ, ਇਹ ਆਪਣਾ ਸਮਾਜਿਕ ਸਿਸਟਮ ਹੈਗਾ, ਸਭ ਦੇ ਨਾਲ ਮਿਲ ਕੇ ਹੀ ਚੱਲਣਾ ਪੈਂਦਾ ਹੈ।
ਇਹ ਦਿਹਾੜੇ ਸੰਗਤਾਂ ਦੀ ਚਰਨ ਦੀ ਜਿਹੜੀ ਮਿੱਟੀ ਹੈ ਸਾਡੇ ਉੱਤੇ ਪੈਂਦੀ ਹੈ, ਸਾਡਾ ਸਰੀਰ ਪਵਿੱਤਰ ਹੋ ਜਾਂਦਾ ਹੈ। ਸੋ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਬੌਬੀ ਭਗਤ ਜੀ ਔਰ ਇਹ ਆਪਣਾ ਬਾਬਾ ਜੀ ਬੜੇ ਹੀ ਤਨਦੇਹੀ ਦੇ ਨਾਲ ਇੱਥੇ ਸੇਵਾ ਕਰਦੇ ਹਨ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ, ਸੰਗਤ ਦੀਆਂ ਮੁਰਾਦਾਂ ਪੂਰੀਆਂ ਹੋਣ ਔਰ ਸਾਨੂੰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਿਲੇ, ਤਾਂ ਜੋ ਇੱਕ ਮਿਸਾਲ ਬਣੇ। ਪੰਜਾਬ ਦੇਸ਼ ਐਸਾ ਦੇਸ਼ ਹੈ ਜਿੱਥੇ ਗਊ ਦੀ, ਗਰੀਬ ਦੀ ਰੱਖਿਆ ਕੀਤੀ ਜਾਂਦੀ ਹੈ ਔਰ ਪੰਜਾਬ ਚੱਲਦਾ ਹੀ ਗੁਰਾਂ ਪੀਰਾਂ ਦੇ ਨਾਂ ਤੇ ਹੈ। ਇੱਥੇ ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਧੱਕਾ, ਜ਼ੋਰ ਜ਼ਬਰ ਨਹੀਂ ਹੈ। ਸਾਨੂੰ ਬੜੀ ਖੁਸ਼ੀ ਹੈ, ਪ੍ਰੈਸ ਰਿਪੋਰਟਰ ਸਾਹਿਬ ਜੀ ਨੇ ਸਾਨੂੰ ਮੌਕਾ ਦਿੱਤਾ। Thank you very much, ਧੰਨਵਾਦ। ਅਸੀਂ ਖੁਸ਼ੀ ਦੇ ਜੋ ਮਾਣ ਪ੍ਰਾਪਤ ਕਰਦੇ ਹਾਂ ਜੀ। Thank you ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।